ਸੀਐਮ ਸਾਹਿਬ ਨੇ ਤੇ ਡੀਜੀਪੀ ਸਾਹਿਬ ਨੇ ਇੱਕ ਓਪਰਚੁਨਿਟੀ ਦਿੱਤੀ ਹੈਗੀ ਹੈ ਕਿ ਮੈਂ ਇਸ ਪਾਵਨ ਧਰਤੀ ਦੇ ਉੱਤੇ ਬਤੌਰ ਆਪਣਾ DIG ਦਾ ਸਫ਼ਰ ਸ਼ੁਰੂ ਕਰਾਂ। ਤੇ ਮੇਰੇ ਲਈ ਬਹੁਤ ਹੀ ਇੱਕ ਰੱਬ ਵੱਲੋਂ ਦਿੱਤੀ ਇੱਕ ਦਾਤ ਹੈ ਤੇ ਮੈਂ ਇਹ ਕੋਸ਼ਿਸ਼ ਕਰਾਂਗਾ ਕਿ ਅ, ਅਸੀਂ ਤਨਦੇਹੀ ਨਾਲ ਆਪਣੇ ਫਰਜ਼ਾਂ ਨੂੰ ਨਿਭਾ ਸਕੀਏ।
ਬਾਰਡਰ ਏਰੀਆ ਹੈ, ਡਰੋਨ ਇੱਕ ਵੱਡਾ ਇਸ਼ੂ ਆ, ਕਿਸ ਤਰੀਕੇ ਨਾਲ ਉਸ ਤੇ ਵੀ ਕੰਮ ਕੀਤਾ ਜਾਵੇ?
ਕਿਸ ਤਰ੍ਹਾਂ
ਕਿਉਂਕਿ ਅਕਸਰ ਹੀ ਪਾਕਿਸਤਾਨ ਤੋਂ ਡਰੋਨ ਜਿਹੜਾ ਐਂਟੀ ਡਰੋਨ ਸਿਸਟਮ ਵੀ ਚੱਲ ਰਿਹਾ, ਕਿਸ ਤਰੀਕੇ ਨਾਲ ਹੋਰ ਜ਼ਿਆਦਾ ਜਿਹੜਾ ਇਸ ਤੇ?
ਜਿਵੇਂ ਸਰਕਾਰ ਦੇ ਯੁੱਧ ਨਸ਼ਿਆਂ ਦੇ ਵਿਰੁੱਧ ਤੇ ਚੱਲ ਰਿਹਾ ਹੈ।
ਜਿਹੜੀ ਟੀਮ ਮੇਰੇ ਆਸ-ਪਾਸ ਬੈਠੀ ਹੈ, ਜਿਹੜੇ ਪਹਿਲੇ ਐਸਐਸਪੀ ਸਾਹਿਬ ਨੇ, ਬੜਾ ਅੱਛਾ ਕੰਮ ਕਰ ਰਹੇ ਨੇ, ਜੋ ਮੇਰੇ ਪਹਿਲੇ ਮੇਰੇ DIG ਸਾਹਿਬ ਮੈਨੂੰ ਦੱਸ ਕੇ ਗਏ ਨੇ। ਆਲ ਸੁਹੇਲ, ਅਦਿੱਤਿਆ, ਮਨਿੰਦਰ, ਦਲਜਿੰਦਰ ਬਹੁਤ ਐਕਸੀਲੈਂਟ ਕੰਮ ਕਰ ਰਹੇ ਨੇ। ਅਹ ਜਿਹੜੀ ਆਉਣ ਦੇ ਸਮੇਂ ਦੇ ਵਿੱਚ ਜਿਹੜੀ ਵੀ ਕੋਈ ਰਣਨੀਤੀ, ਕੋਈ ਅਸੀਂ ਕੋਈ ਉਹਦੇ 'ਚ ਕੋਈ ਵਾਧਾ ਕਰਾਂਗੇ ਜਾਂ ਕੋਈ ਉਸ ਨੂੰ ਹੋਰ ਬਿਹਤਰ ਕਰਾਂਗੇ, ਉਹ ਸਮੇਂ-ਸਮੇਂ ਸਿਰ ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਰਵਾਂਗੇ। ਬਟ ਜੋ ਮੇਰੇ ਇਸ ਤੋਂ ਪਹਿਲਾਂ ਜਿਹੜੇ ਮੇਰੇ ਅਫਸਰ ਨੇ ਬਹੁਤ ਅੱਛਾ ਕੰਮ ਕਰਕੇ ਗਏ ਆ ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਉਹੀ ਅੱਛਾ ਕੰਮ ਬਰਕਰਾਰ ਰਹੇ।
ਬਾਰਡਰ ਏਰੀਏ ਦੇ ਸਰ ਜਿਹੜੇ ਨੌਜਵਾਨ ਹੈ, ਉਹ ਲਗਾਤਾਰ ਡਰੋਨ ਦੀਆਂ ਜਿਸ ਤਰੀਕੇ ਨਾਲ ਕੰਸਾਈਨਮੈਂਟ ਆ ਰਹੀ ਹੈ ਉਹਦੇ ਵਿੱਚ ਜਾਂ ਨਸ਼ੇ ਦੇ ਵਿੱਚ ਲਗਾਤਾਰ ਫਸਦੇ ਜਾ ਰਹੇ। ਬਾਰਡਰ ਏਰੀਏ ਦੇ ਨੌਜਵਾਨਾਂ ਨੂੰ ਕਿਸ ਤਰੀਕੇ ਨਾਲ ਇਹਨਾਂ ਚੀਜ਼ਾਂ ਨੂੰ ਰੱਖਣ ਵਾਸਤੇ ਖਾਸ?
ਮੋਟੀਫਾਈ ਤਾਂ ਗੋਰਾਂ ਗੁਰੂਆਂ ਪੀਰਾਂ ਦੀ ਧਰਤੀ ਹੈ। ਮੈਂ ਤਾਂ ਨੌਜਵਾਨਾਂ ਨੂੰ ਅਪੀਲ ਕਰਾਂਗਾ ਕਿ ਅਹ, ਇਹ ਸਾਰਾ ਜਿਹੜਾ ਅਸੀਂ ਦੇਸ਼ ਦੇਸ਼ ਵਿਰੋਧੀ ਜਿਹੜਾ ਅਸੀਂ ਕੰਮ ਕਰ ਰਹੇ ਹਾਂ, ਅਸੀਂ ਜਿਹੜੀ ਨਸ਼ਿਆਂ ਦੀ ਦਲਦਲ ਦੇ ਵਿੱਚ ਫਸ ਰਹੇ ਹਾਂ, ਅਸੀਂ ਉਸ ਤੋਂ ਨਿਕਲੀਏ, ਮੇਨ ਸਟ੍ਰੀਮ ਦੇ ਵਿੱਚ ਆਈਏ। ਦੇਸ਼ ਦੀ ਚੜ੍ਹਤ ਦੇ ਵਿੱਚ ਅਸੀਂ ਆਪਣਾ ਵੱਧ ਚੜ੍ਹ ਕੇ ਆਪਣਾ ਹਿੱਸਾ ਪਾਈਏ, ਅਸੀਂ ਆਰਮੀ ਵਿੱਚ ਜਾਈਏ, ਫੋਰਸਿਸ ਜੁਆਇਨ ਕਰੀਏ, ਆਪਣਾ ਕਿੱਤਾ ਸਿੱਖੀਏ, ਆਪਣੇ ਆਤਮ ਨਿਰਭਰ ਹੋਈਏ। ਮੈਂ ਤਾਂ ਸਾਰਿਆਂ ਨੂੰ ਨੌਜਵਾਨਾਂ ਨੂੰ ਇਹੀ ਅਪੀਲ
ਸਰ, ਤੁਸੀਂ ਗੈਂਗਸਟਰ ਜਿੰਨੇ ਵੀ ਅਹ, ਬਾਹਰੋਂ ਵੀ ਇੰਨੇ ਗੈਂਗਸਟਰ ਕਾਫੀ ਲਿਆਂਦੇ ਨੇ, ਗੈਂਗਸਟਰਾਂ ਦੇ ਉੱਤੇ ਕਾਫੀ ਜਿਹੜੀ ਠੱਲ ਪਈ ਪੰਜਾਬ ਦੇ ਵਿੱਚ, ਤੁਸੀਂ ਬਹੁਤ ਵੱਡੇ ਲੈਵਲ ਤੇ ਉਸ ਤੇ ਕੰਮ ਕੀਤਾ। ਇਸ ਏਰੀਏ 'ਚ ਥੋੜੀ ਜਿਹੀ ਪ੍ਰੋਬਲਮ ਸੀ ਪਿਛਲੇ ਸਮੇਂ ਤੇ ਪੁਲਿਸ ਕਰ ਰਹੀ ਹੈ, ਮਤਲਬ ਥ੍ਰੈਟ ਕਾਲ ਚੱਲ ਰਹੇ, ਐਸਐਸਪੀ ਸਾਹਿਬ ਬੈਠੇ ਨੇ, ਬਟਾਲਾ ਹੋ ਜਾਏ ਜਾਂ ਅੰਮ੍ਰਿਤਸਰ ਰੂਰਲ ਦੇ ਵਿੱਚ ਥ੍ਰੈਟਨਿੰਗ ਕਾਲ ਸੀ ਜਾਂ ਗੈਂਗਸਟਰ ਦਾ ਕੋਈ ਦਬਦਬਾ ਸੀ, ਉਸ ਲੈਵਲ ਤੇ ਕੋਈ ਵੱਖਰੇ ਤੌਰ ਦੇ ਉੱਤੇ ਜਾਂ ਸਪੈਸ਼ਲ ਇਨੀਸ਼ੀਏਟਿਵ ਕਿ ਲੋਕਾਂ ਨੂੰ ਅਮਨ ਸ਼ਾਂਤੀ ਜਿਹੜੀ ਹੈ, ਅਮਨ ਸ਼ਾਂਤੀ ਨਾਲ ਲੋਕ ਰਹਿ ਸਕਣ, ਉਹ ਗੈਂਗਸਟਰ ਦਾ ਦਬਦਬਾ ਜਿਹੜਾ ਘਟਿਆ ਘਟਾਇਆ ਜਾ ਸਕੇ?
ਜਿਹੜਾ ਤੁਸੀਂ ਕੁਐਸਚਨ ਕੀਤਾ ਬੜਾ ਵੈਲਿਡ ਹੈਗਾ, ਚੈਲੰਜਸ there, ਪਰ ਅਸੀਂ ਅਸ਼ੋਰ ਕਰਦੇ ਹਾਂ ਕਿ ਉਹਦਾ ਟੀਮ ਜਿਹੜੀ ਮੇਰੇ ਆਸ-ਪਾਸ ਹੈਗੀ ਹੈ, ਅਸੀਂ ਆਉਂਦੇ ਸਮੇਂ ਦੇ ਵਿੱਚ ਤੁਹਾਨੂੰ ਬਹੁਤ ਅੱਛੇ ਰਿਜ਼ਲਟ ਦੇਵਾਂਗੇ ਔਰ ਜਿਹੜਾ ਦੇਸ਼ ਦਾ ਕਾਨੂੰਨ ਹੈ ਉਹੀ ਇੱਥੇ ਰਾਜ ਕਰੇਗਾ, ਨਾ ਕਿ ਕੋਈ ਹੋਰ।
ਜਦ ਲਾਇਆ ਵੀ ਇਸੇ ਕਰਕੇ ਗਿਆ ਤੁਹਾਨੂੰ।
ਇਹ ਇਹ ਸਰਕਾਰ ਤੇ ਮੇਰੇ ਡੀਜੀਪੀ ਸਾਹਿਬ ਬਿਹਤਰ ਜਾਣਦੇ ਆ, ਮੈਂ ਇਸ ਬਾਰੇ ਕੀ
ਸਰ, ਬਾਰਡਰ ਏਰੀਆ ਦੇ ਵਿੱਚ ਜਿਨ੍ਹਾਂ ਕੋਲੋਂ ਹਾਲੇ ਵੀ ਖੇਪਾਂ ਮੰਗਵਾਈ ਜਾ ਰਹੀਆਂ, ਪਾਕਿਸਤਾਨ ਤੋਂ ਆ ਰਹੀਆਂ, ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ?
ਚੇਤਾਵਨੀ ਤਾਂ Punjab Police is second to none. Punjab Police ਨੇ ਬੜੇ ਅਹ, ਝੱਲੇ ਜਿਹੜੇ ਹੈਗੇ ਆ ਪਹਿਲਾਂ ਵੀ ਅਹ, ਅਹ, ਆਪਣੇ ਕੀਤੇ ਹੈਗੇ ਨੇ, ਇੰਨੇ ਔਖਾ ਸਮਾਂ ਦੇਖਿਆ ਐਂਡ ਪੰਜਾਬ ਪੁਲਿਸ ਹਮੇਸ਼ਾ ਉੱਭਰ ਕੇ ਆਈ ਹੈ। ਜਿਹੜੀਆਂ ਖੇਪਾਂ ਆ ਰਹੀਆਂ ਸੀ, ਇਹਨਾਂ ਤੇ ਇੱਕ ਨ- ਅਹ, ਇਹਨਾਂ ਨਾਲ ਰਲ ਮਿਲ ਕੇ ਜੋ ਵੀ ਬੀਐਸਐਫ, ਜਿਹੜੀਆਂ ਦੂਜੀਆਂ ਏਜੰਸੀਆਂ ਹੈ, ਅਹ, ਖੁਫੀਆ ਏਜੰਸੀਆਂ, ਉਹਨਾਂ ਨਾਲ ਰਲ ਮਿਲ ਕੇ ਜੇ ਅਸੀਂ ਰਣਨੀਤੀ ਬਣਾਵਾਂਗੇ, ਆਉਂਦੇ ਸਮੇਂ ਦੇ ਵਿੱਚ ਅਸੀਂ ਤੁਹਾਨੂੰ ਅੱਛੇ ਰਿਜ਼ਲਟ ਦੇਵਾਂਗੇ, ਇਹ ਰੈਸਟ ਅਸ਼ੋਰਡ।
ਸਰ, ਪਬਲਿਕ ਦੇ ਨਾਲ ਕਾਫੀ ਤੁਹਾਡਾ ਰਿਹਾ। ਹਮੇਸ਼ਾ ਤੁਸੀਂ ਜਿ- ਜਿੱਥੇ ਵੀ ਰਹੇ ਹੋ ਬਤੌਰ ਐਸਐਸਪੀ ਵੀ ਜਾਂ ਜਿੱਥੇ ਵੀ, ਪਬਲਿਕ ਨੂੰ ਤੁਸੀਂ ਕਾਫੀ ਪ੍ਰੈਫਰੈਂਸ ਦਿੰਦੇ ਹੋ, ਰੇਂਜ ਵੱਡੀ ਹੈ। ਪਬਲਿਕ ਦੇ ਨਾਲ ਅ, ਉਸੇ ਤਰ੍ਹਾਂ ਦੇ ਤਾਲਮੇਲ ਰਹੇਗਾ ਜੀ, ਜਾਂ ਕਿ ਲੋਕ ਵੀ ਆ ਕੇ ਆਪਣੀ ਅ, ਮੁਸ਼ਕਲਾਂ ਦੱਸਣ, ਉਹਨਾਂ ਨੂੰ ਹੱਲ ਕਿਸ ਤਰ੍ਹਾਂ ਅ, ਪਹਿਲ ਦੇ ਆਧਾਰ ਤੇ ਕਰਾਉਂਦੇ ਰਹੇ ਹੋ?
We are public servants ਤੇ ਸਾਡਾ ਕੰਮ ਹੀ ਇੱਕ ਲੋਕ ਸੇਵਾ ਹੈਗੀ ਹੈ। ਅਸੀਂ ਆਪ ਲੋਕਾਂ ਕੋਲੇ ਜਾਵਾਂਗੇ। ਅਸੀਂ ਅਹ, ਇੱਕ ਜਿਹੜੀ ਪੰਜਾਬ ਦੀ ਵੈਸੇ ਵੀ ਸਭਿਅਤਾ ਦੀ ਜਿਹੜੀ ਰੀਤ ਹੈਗੀ ਆ ਕਿ ਸੇਵਾ ਭਾਵ, ਉਹ ਸਾਨੂੰ ਉਸ ਨਾਲ ਉਸ ਤੇ ਹੀ ਅਮਲ ਕਰਨਾ ਚਾਹੀਦਾ ਤੇ ਅ, ਅ, ਬਿਲਕੁਲ ਪਬਲਿਕ ਨੂੰ ਚੌਵੀ ਘੰਟੇ ਚੌਵੀ ਬਾਈ ਸੱਤ ਮੈਂ ਸਾ- ਮੈਂ ਅਵੇਲੇਬਲ ਹਾਂ ਮੇਰੇ ਆਫੀਸਰਸ ਦੇ।
Thank you sir.
Thank you.